ਲੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਕਾਦਿਆਂ ਤੋਂ ਸਾਬਕਾ ਸਿੱਖਿਆ ਮੰਤਰੀ ਸਵਰਗਵਾਸੀ ਸਰਦਾਰ ਸੇਵਾ ਸਿੰਘ ਸੇਖਵਾਨ ਦੀ ਅੱਜ ਪਿੰਡ ਸੇਖਵਾਨ ਵਿੱਚ ਉਹਨਾਂ ਦੀ ਤੀਜੀ ਵਰਸੀ ਮਨਾਈ ਗਈ ਇਸ ਮੌਕੇ shri ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਕੈਬਨਟ ਮੰਤਰੀ ਮਹਿੰਦਰ ਭਗਤ ਇਸ ਮੌਕੇ ਉੱਚੇ ਚੇਤੌਰ ਤੇ ਪੁੱਜੇ ਅਤੇ ਉਹਨਾਂ ਆਪਣੇ ਸ਼ਬਦ ਰਾਹੀਂ ਸੇਖਵਾਨ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਪ੍ਰੈਸ ਨਾਲ ਗੱਲਬਾਤ ਕਰਦਿਆਂ ਮਹਿੰਦਰ ਭਗਤ ਨੇ ਕਿਹਾ ਕਿ ਸਾਡੀ ਸੇਖਵਾਨ ਪਰਿਵਾਰ ਨਾਲ ਬਹੁਤ ਪੁਰਾਣੀ ਸੰਜਾ ਹੈ ਉਹਨਾਂ ਨੇ ਕਿਹਾ ਕਿ ਸੇਖਵਾਨ ਜੀ ਬਹੁਤ ਵਧੀਆ ਸਿਆਸਤਦਾਨ ਸਨ ਅਤੇ ਹੁਣ ਉਹਨਾਂ ਦੇ ਬੇਟੇ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਵੀ ਆਮ ਆਦਮੀ ਪਾਰਟੀ ਵਿੱਚ ਰਹੇ ਕੇ ਸਿਆਸਤ ਦੀ ਕਮਾਂਡ ਨੂੰ ਬਹੁਤ ਵਧੀਆ ਤਰ੍ਹਾਂ ਸੰਭਾਲ ਰਹੇ ਹਨ ਨਾਲ ਹੀ ਉਹਨਾਂ ਪੰਚਾਇਤੀ ਚੋਣਾਂ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਬਹੁਤ ਸਾਰੇ ਪਿੰਡਾਂ ਵਿੱਚ ਸਹਿਮਤੀ ਦੇ ਨਾਲ ਪੰਚਾਇਤ ਚੁਣੀ ਜਾ ਰਹੀ ਹੈ ਜੋ ਕਿ ਬਹੁਤ ਵਧੀਆ ਉਪਰਾਲਾ ਹੈ ਕਾਂਗਰਸ ਪਾਰਟੀ ਜਿਨ੍ਹਾਂ ਨੂੰ ਚੋਣਾਂ ਲਈ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਜਿਸ ਕਾਰਨ ਉਹ ਬੁਖਲਾਹਟ ਦੇ ਵਿਚ ਆ ਲੋਕਾਂ ਨੂੰ ਬੁਮਰਾ ਕਰ ਰਹੇ ਹਨ ਲੋਕੋਂ ਨਦਿਆਂ ਗੱਲਾਂ ਵਿੱਚ ਨਾ ਆਉਣ ਕਾਦਿਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜਥੇਦਾਰ ਸਰਦਾਰ ਸ਼ੇਵਾ ਸਿੰਘ ਸੇਖਵਾ ਜੀ ਦੀ ਵਰਸੀ ਉੱਪਰ ਮਨ ਨੂੰ ਆਉਣ ਦਾ ਮੌਕਾ ਮਿਲਿਆ ਹੈ ਸੋ ਜਿਹੜੇ ਵੀ ਇਨਸਾਨ ਦੁਨੀਆ ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇਖ ਜਾਂਦੇ ਨੇ ਸਮਾਜ ਲਈ ਕੁਝ ਕਰਕੇ ਜਾਂਦੇ ਨੇ ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ ਅੱਜ ਜਿਵੇਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ ਕਿਉਂਕਿ ਸਰਦਾਰ ਸੇਵਾ ਸਿੰਘ ਸੇਖਵਾਂਝ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅਵਲ ਦੱਡੇ ਦਾ ਜੀਵਨ ਉਹਨਾਂ ਨੇ ਜੀਆ ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਅ ਟੀਚਰ ਔਰ ਐਜ਼ ਅ ਕੋਚ ਸਪੋਰਟਸਮੈਨ ਸ਼ੁਰੂ ਕੀਤੀ ਔਰ ਕਿਉਂਕਿ ਸਭ ਤੋਂ ਅਗਰ ਉਤਮਦਾਨ ਹੈ ਤਾਂ શિક્ષાદાતા ਹਨ। ਉਹਨਾਂ ਨੇ ਉਹਦੇ ਬਾਅਦ ਇੱਕ ਸਮਾਜ ਦੇ ਵਿੱਚ ਐਜ਼ ਅ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਮੈਕਸਟ੍ਰਬ ਜੋ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕੀਤੀ ਤੇ ਨਾਲ-ਨਾਲ ਉਹ ਐਸਡੀਬੀਸੀ ਦੇ ਮੈਂਬਰ ਵੀ ਰਹੇ ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ ਅੱਛੇ ਤਰੀਕੇ ਨਾਲ ਕਰ ਸਕਦਾ ਹੈ ਸੋ ਉਹਨਾਂ ਨੇ 1997 ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ ਮਨਿਸਟਰ ਬਣੇ ਉਹਨਾਂ ਨੇ ਆਪਣੇ ਸਮੇਂ ਦਰਮਾਨ ਆਪਣੀ ਟਰਮ ਦੇ ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ ਬਹੁਤ ਮੱਲਾਮਾਰੀਆਂ ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ ਉਸਦੇ ਬਾਅਦ ਦੁਬਾਰਾ ਫੇਰ ਬਾਈਲੈਕਸ਼ਨ ਜਿੱਤ ਕੇ ਐਮਐਲਏ ਵੀ ਬਣੇ ਔਰ ਮਨਿਸਟਰ ਵੀ ਬਣੇ ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ ਸੋ ਮੈਂ ਦੇਖ ਰਿਹਾ ਕਿ ਜੋ ਸਾਰਾ ਪਰਿਵਾਰ ਹੈ ਸ਼ੇਖਵਾ ਸਾਹਿਬ ਦੇ ਬਾਦੋਂ ਦੇ بیٹے ਜਗਰੂਪ ਸੇਖਵਾ ਜੀ ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਉੱਗੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ ਉਹਦੇ ਨਾਲ ਨਾਲ ਡਿਸਟ੍ਰਿਕਟ ਪਲਾਨਿੰਗ ਬੋਰਡ ਗੁਰਦਾਸਪੁਰ ਦੇ ਉਹ ਚੇਅਰਮੈਨ ਨੇ ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰ ਰਹੇ ਨੇ ਇਹ ਜੋ ਪਰਿਵਾਰ ਹੈ ਪੀੜ੍ਹੀ ਦਰ ਪੀੜ੍ਹੀ ਸਮਾਜ ਦੀ ਸੇਵਾ ਕਰ ਰਿਹਾ ਚਾਹੇ ਰਾਜਨੀਤੀ ਹੋਵੇ ਚਾਹੇ ਸਮਾਜਿਕ ਕਾਰਜਕ੍ਰਮ ਹੋਣ ਕੰਮ ਹੋਣ ਨਵਾਰਿਆ ਹੈ ਸੋ ਮੈਂ ਅੱਜ ਬੜਾ ਇੱਕ ਮੈਂ ਕਹਿ ਸਕਣਾ ਕਿ ਮੈਂ ਬੜਾ ਭਾਗਸ਼ਾਲੀ ਹਾਂ ਕਿ ਮਨੂੰ ਐਸੀ ਮਹਾਨ ਸ਼ਖਸੀਅਤ ਦੀ ਵਰਸੀ ਦੇ ਉੱਪਰ ਆਉਣ ਦਾ ਮੌਕਾ ਵੀ ਮਿਲਿਆ ਹੈ ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ ਹੈ ਸੋ ਮੈਂ ਆਪਣੇ ਵੱਲੋਂ ਔਰ ਖਾਸ ਕਰਕੇ ਆਪਣੇ ਪਿਤਾ ਜੀ ਜੋ ਫਾਰਮਰ ਕੈਬਨਿਟ ਮੰਤਰੀ ਭਗਤ ਚੁੰਨੀ ਲਾਲ ਜੀ ਉਹਨਾਂ ਦਾ ਇਹਨਾਂ ਨਾਲ ਬੜਾ ਭਰਾਮਾ ਵਾਲਾ ਸੰਬੰਧ ਹੈ ਰਿਆ ਔਰ ਇਸ ਪਰਿਵਾਰ ਨਾਲ ਸਾਡਾ ਬਹੁਤ ਪੁਰਾਣੀ ਸਾਂਝ ਹੈ ਔਰ ਅੱਜ ਮੈਂ ਜੋ ਕੁਛ ਐਜ਼ ਅ ਮਨਿਸਟਰ ਵੀ ਅਗਰ ਅੱਜ ਇੱਥੇ ਆਇਆ ਹਾਂ ਤੇ ਉਹਦੇ ਵਿੱਚ ਜਗਰੂਪ ਸੇਖਵਾਂ ਜੀ ਦਾ ਬਹੁਤ ਵੱਡਾ ਹੱਥ ਹੈ ਇਸ ਕਰਕੇ ਮੈਂ ਇਸ ਪਰਿਵਾਰ ਨੂੰ ਜਿੱਥੇ ਪ੍ਰਮਾਤਮਾ ਕੇ ਵਾਹਿਗੁਰੂ ਅਰਦਾਸ ਕਰਨਾ ਕਿਸ ਪਰਿਵਾਰ ਨੇ ਚੜ੍ਹਦੀ ਕਲਾ ਰੱਖੇ ਉਹਦੇ ਨਾਲ ਨਾਲ ਸਾਡੇ ਸਰਦਾਰ ਜਸਜਦਾਰ ਸੇਵਾ ਸਿੰਘ ਸੇਖਵਾਂ ਜੀ ਨੂੰ ਪ੍ਰਮਾਤਮਾ ਨੇ ਚਰਨਾ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ ਜੋ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਜਦ ਕੇ ਵਿਰੋਧੀਆਂ ਨੂੰ ਆਪੋਜੀਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਔਰ ਆਮ ਆਦਮੀ ਪਾਰਟੀ ਦੇ ਇੱਕ ਇੱਕ ਪਿੰਡ ਚ ਦੋ ਦੋ ਚਾਰ ਚਾਰ ਪੰਜ ਪੰਜ ਉਮੀਦਵਾਰ ਲੜਨਾ ਚਾਹੁੰਦੇ ਨੇ ਪਰ ਬੜਾ ਅੱਛਾ ਲੱਗ ਰਿਹਾ ਹੈ ਕਿ ਮਾਨ ਸਾਹਿਬ ਦੀ ਅੱਛੀ ਸੋਚ ਸਰਦ ਪ੍ਰਗੁਣ ਸੇ ਮਾਨ ਸਾਹਿਬ ਜੀ ਮੁਖਤੀ ਪੰਜਾਬ ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪਿੰਡੋਂ ਪੰਚਾਇਤਾਂ ਨੇ ਸਰਪੰਚ ਨੇ ਉਹ ਸਹਿਮਤੀ ਨਾਲ ਜਿੰਨੇ ਵਾਦ ਤੋਦ ਬਣਨ ਓਨਾ ਹੀ ਪਿੰਡਾਂ ਦੇ ਵਿਕਾਸ ਹੋਏਗਾ ਪਰ ਪਿੰਡਾਂ 'ਚ ਕੋਈ ਪੇਤ ਭਾਵ ਨਹੀਂ ਹੋਏਗਾ ਉਹ ਦੁਸ਼ਮਣੀਆਂ ਨਹੀਂ ਪੈਂਦੀਆਂ ਪਹਿਲਾਂ ਦੇਖੀਦਾ ਸੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ ਉਹਨਾਂ ਦੀ ਸ਼ੁਰੂਆਤੀ ਲੜਾਈ ਝਗੜਾ ਹੁੰਦਾ ਸੀ ਪਰ ਅੱਜ ਇਹ ਭਾਈਚਾਰਾ ਬਹੁਤ ਵਧ ਰਿਹਾ ਹੈ ਔਰ ਸਾਰੇ ਹੀ ਪਿੰਡ ਤਕਰੀਬਨ ਬਹੁਤ ਸਾਰੇ ਪਿੰਡ ਜਿਨ੍ਹਾਂ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ ਦੇਖੋ ਕਿ ਜਿਹੜੀ ਹੈਗੀ ਏ ਇਹ ਤੇ ਹਰ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਇਲੈਕਸ਼ਨ ਹੈਗੇ ਨੇ ਉਹ ਫੇਰ ਹੋਣ ਚਾਹੀਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ ਉਹਨਾਂ ਨੇ ਅਗਰ ਇਲੈਕਸ਼ਨ ਵਿੱਚੋਂ ਮਿਲੇ ਨੇ ਇਸ ਕਰਕੇ ਮਿਲੇ ਨੇ ਕਿ ਜਿਹੜੀ ਇਹ ਆਪੋਜੀਸ਼ਨ ਰੋਲਾ ਪਾ ਰਹੀ ਹੈਗੀ ਹੈ ਕਿ ਸਾਡਾ ਤੱਕਾ ਹੋ ਰਿਹਾ ਜਦਕਿ ਸਚਾਈ ਇਹ ਹੈਗੀ ਹੈ ਕਿ ਤੱਕਾ ਨਹੀਂ ਹੋ ਰਿਹਾ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਇਸ ਕਰਕੇ ਜੋ ਹੈ ਉਸੇ ਮਿਲਣਗੇ ਇਸੇ ਕਿ ਸਾਡੇ ਇਲੈਕਸ਼ਨ ਜਿਹੜੇ ਹਰ ਦਾ ਆਦਮੀ ਦਾ ਪਾਰਟੀ ਦਾ ਹੱਕ ਹੈਗਾ ਕਿ ਇਹ ਇਲੈਕਸ਼ਨ ਫੇਅਰ ਹੋਣ ਔਰ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਵਹਿਕਾਵੇ 'ਚ ਨਾ ਆਇਆ ਜਾਏ। ਜਿਵੇਂ ਜਸਦਰ ਸੇਵਾ ਸਿੰਘ ਜੀ ਸੇਖਵਾ ਦੀ ਅੱਜ ਤੀਜੀ ਵਰਸੀ ਸੀਗੀ ਔਰ ਅਸੀਂ ਆਪਣੇ ਗ੍ਰਹਿ ਸੇਖਵਾ ਵਿਖੇ ਜਿਹੜੇ ਆ ਗੁਰੂ ਸਾਹਿਬ ਦੇ ਆ ਉਹ ਤੋਂ ਆਸਰਾ ਲੈ ਕੇ ਕੀਰਤਨ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ। ਔਰ ਉਸ ਵਿੱਚ ਕਾਫੀ ਸੰਗਤਾਂ ਜਿਹੜੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਔਰ ਜਿਹੜੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਮਹਿੰਦਰ ਪਾਗਜੀ ਵੀ ਆਏ ਨੇ ਮੈਂ ਉਹਨਾਂ ਦਾ ਵੀ ਚੇਚੇ ਤੌਰ ਤੇ ਧੰਨਵਾਦ ਕਰਦਾ। ਔਰ ਜਿੰਨੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਵੀ ਅੱਜ ਦੇ ਦਿਨ ਜਿਹੜਾ ਵਾ ਜਿਹੜੇ ਅੱਜ ਸੇਖੋਂ ਸਾਹਿਬ ਦੀ ਜਿਹੜੀ ਮਿੱਠੀ yaad ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਆ ਮੈਂ ਉਹਨਾਂ ਦਾ ਵੀ ਤਹਿਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸੇਖੋਂ ਸਾਹਿਬ ਦੀ yaad ਦੇ ਵਿੱਚ ਇਕੱਤਰ ਹੋਏ ਦੇਖੋ ਸੇਖੋਂ ਸਾਹਿਬ ਇੱਕ ਆਈਡੀਅਲਿਸਟਿਕ ਪਰਸਨੈਲਿਟੀ ਸੀਗੇ ਔਰ ਉਹ ਸਿਆਸੀ ਨਾਲੋਂ ਧਾਰਮਿਕ ਜਿਹੜੀ ਵਿਰਤੀ ਉਹਨਾਂ ਦੀ ਜ਼ਿਆਦਾ ਸੀਗੀ ਔਰ ਇਸੇ ਕਰਕੇ ਉਹਨਾਂ ਨੇ ਬੜੀ ਸਾਫ਼ ਸੁਥਰੀ ਔਰ ਇੱਕ ਪਾਰਦਰਸ਼ਤਾ ਵਾਲੀ ਸਿਆਸਤ ਜਿਹੜੀ ਆ ਉਹ ਕੀਤੀ ਆ ਔਰ ਉਹ ਮੇਰੇ ਨਹੀਂ ਹਜ਼ਾਰਾਂ ਲੱਖਾਂ ਚ ਲੋਕਾਂ ਦੇ ਪੰਜਾਬ ਦੇ ਜਿਹੜੇ ਉਹ ਪ੍ਰੇਰਣਾ ਦੇ ਸ਼ਰੋਤ ਸੀਗੇ ਔਰ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਇੱਕ ਬੜਾ ਵੱਡਾ ਖਲਾਅ ਆ ਪੰਜਾਬ ਦੀ ਸਿਆਸਤ ਦੇ ਵਿੱਚ ਉੱਥੇ ਜਿਹੜਾ ਵਾ ਸਿਆਸਤ ਦਾ ਜਿਹੜਾ ਨਗਾਰ ਉਹ ਵੀ ਦਿਨ ਬਦ ਦਿਨ ਕਿਉਂਕਿ ਜਿਹੜੀਆਂ ਚੰਗੀਆਂ ਪਰਸਨੈਲਿਟੀਆਂ ਨੇ ਉਹ ਡੇ ਬਾਏ ਡੇ ਜਿਹੜੀਆਂ ਨੇ ਉਹ ਜਾ ਰਹੀਆਂ ਨੇ ਇਹਦੇ ਕਰਕੇ ਜਿਹੜਾ ਵਖਲਾ ਜਿਹੜਾ ਬੜਾ ਵੱਡਾ ਰਾਜਨੀਤੀ ਚ ਪੈਦਾ ਹੋ ਰਿਹਾ ਵਾ ਪਰ ਉਹ ਅਸੀਂ ਉਹਨਾਂ ਨੂੰ ਆਪਣਾ ਦਰਸ਼ਮੰਦ ਦੇ ਆਂ ਔਰ ਉਹਨਾਂ ਦੇ ਜੋ ਪਾਏ ਹੋਏ ਪੁਰਨੇ ਆ ਮੇਰੇ ਸਵਰਗੀ ਦਾਦਾ ਜੀ ਜ세ਦਾਰ ਰਾਜਗਰ ਸਿੰਘ ਸੇਖਵਾਂਜੀ ਦੇ ਜੋ ਪਾਏ ਪੁਰਨੇ ਆ ਅਸੀਂ ਉਹਨਾਂ ਤੇ ਪੈਰਾ ਦੇ ਕੇ ਜਿਹੜਾ ਲਗਾਤਾਰ ਤੀਜੀ ਪੀੜ੍ਹੀ ਦੇ ਵਿੱਚ ਜਿਹੜਾ ਵਾ ਇਸੇ ਵਨਬਾਰ